Happy birthday to you.
ਇੱਕ ਤਾਂ ਸਬਜ਼ੀ ਵਾਂਗੂ ਆ, ਸਾਰੇ ਬੁਰਸ ਵਰਸ ਜੇ ਖਿਲਾਰ ਕੇ ਬਹਿ ਜਾਂਦੀ ਆ।
ਹਰੇਕ ਪਾਣੀ ਪੈਣੀ ਜਾਂ ਕੋਈ ਤਾਂ ਤਾਂ ਤਿਆਰ ਹੋਵੇਂਗਾ, ਨਹੀਂ ਤੂੰ ਨਹੀਂ ਤਿਆਰ ਹੋਣਾ।
ਆ ਜਾ ਭੱਜ ਕੇ, ਪੌਣ ਪੈਣ ਵਾਲੀ ਆ, ਪੌਣ ਪਵਾਤੀ ਆ।
ਹਮ, ਫੋਨ ਪਾਤੇ ਮੰਗਣੇ ਤੇ ਜਾਂਦਾ ਸੀ। ਨਾ ਡੋਲੀ ਵਾਹਿਗੁਰੂ ਬੋਲੀ ਸਦਾ ਨਾ ਡੋਲੀ ਵਾਹਿਗੁਰੂ।
ਵਾਹਿਗੁਰੂ। ਲਾ ਤੂੰ ਤਾਂ ਗਾਣੇ ਗਾਉਣ ਲੱਗ ਗਈ ਆ, ਬਾਹਲੀ ਤਗੜੀ ਡਰਾਈਵਿੰਗ ਆ ਤੇਰੀ ਮਾਮੀ ਦੀ। ਇਹ ਫੇਰ ਬੰਦ ਕਰ, ਹੌਲੀ ਹੌਲੀ ਇੱਧਰ ਨੂੰ ਓਏ।
ਬੇਹਿੰਮਤੀ।
ਹੂੰ, ਕੀ ਕਹਿੰਦਾ?
ਹਾਂ,
ਦੰਦ ਕਹਿੰਦਾ ਲਿਆ ਵੀ ਤੂੰ ਉੱਠ ਕੇ ਧੋ ਧੋ ਕੇ ਉਹਨਾਂ ਨੂੰ ਲਾ ਲਾ।
ਉਹ ਤੂੰ ਜਾ ਜਾ, ਚੁੱਪ ਕਰ ਜਾ। ਕਿਉਂ ਐਵੇਂ ਰੌਲਾ ਪਾਇਆ, ਚੜ ਚੜ ਲਾਈ ਆ। ਇੰਦੇ ਪੱਗ ਬੰਨ ਲੈ, ਤਿਆਰ ਹੋ ਜਾ, ਛੱਡ ਦਿਆ ਇਹਦਾ ਖਹਿੜਾ।
ਬਸ ਉਹਨਾਂ ਤਿਆਰ।
ਇੱਕ ਪਾਣੀ ਪੈਣੀ ਜਾਂ ਕੋਈ ਤਾਂ ਤਾਂ ਤਿਆਰ ਹੋਵੇਂਗਾ, ਨਹੀਂ ਤੂੰ ਨਹੀਂ ਤਿਆਰ ਹੋਣਾ।
ਕਿਉਂ?
ਹਾਂ, ਤੈਨੂੰ ਤਾਂ ਫੜ ਕੇ ਜੁੰਡੇ ਫੜ ਕੇ ਖਿੱਚਣਾ ਪੈਣਾ।
ਆ ਬਾ ਬੰਨ ਲਈ ਪੱਗ ਮੈਂ, ਬਸ ਹੋ ਗਿਆ ਤਿਆਰ।
ਹਾਂ, ਪੱਗ ਬੰਨ ਲਈ, ਪੱਗ ਨੂੰ ਦਸ ਘੰਟੇ ਲਾਤੇ।
ਮੁੱਛਾਂ ਰਹਿ ਗਈਆਂ, ਉਹ ਕਰਨ ਵਾਲੀਆਂ ਬਸ।
ਹਾਂ, ਮੁੱਛਾਂ ਕਰ ਲੈ ਬਸ, ਦਸ ਵਜਾਉਂਦੀ ਇੱਥੇ ਹੀ।
ਹੂੰ,
ਤੂੰ ਜਾਣਾ ਕਿ ਨਹੀਂ ਯਾਰ?
ਤੂੰ
ਪ੍ਰਿੰਸੀਪਲ ਮੈਨੂੰ
ਉਹ ਚੱਲਦੇ ਆ ਬਸ, ਇਹ ਤਾਂ ਸਾਢੇ ਅੱਠ ਹੋਏ ਆ ਯਾਰ।
ਤੇ ਹੋਟਲ ਉੱਡ ਕੇ ਜਾਣਾ
ਲੈ ਆ ਡੈਡੀ ਅੱਜ ਪਹਿਲਾਂ ਤਿਆਰ ਹੋ ਕੇ ਬਹਿ ਗਿਆ, ਅੱਧੇ ਘੰਟਾ ਹੋ ਗਿਆ, ਕੋਲ ਵਾਂਗੂ ਕੂਕੀ ਜਾਂਦਾ
ਸਵਾ ਅੱਠ ਹੋਇਆ।
ਲੈ।
ਆ ਵੀ ਹੋ ਜੋ ਹੋ ਜੋ। ਜਦੋਂ ਆਪ ਪਿਆ ਹੁੰਦਾ ਡੈਡੀ ਉਦੋਂ ਨਹੀਂ ਪਤਾ।
ਹੂੰ
ਅੱਜ ਵਾਹਵਾ ਉੱਠ ਖੜੇ, ਕੱਲ ਉੱਠੇ ਨਹੀਂ ਸੀ।
ਲੈ ਫੋਨ ਤੇ ਹੀ ਲੱਗਿਆ ਪਿਆ ਤੜਕੇ ਆਪ ਵੀ ਲੈ।
ਮੈਂ ਦੇਖਦਾ
ਹੂੰ, ਦੇਖਦਾ ਦੂਜੇ ਨੂੰ ਕਹਿਣਾ ਸੌਖਾ ਹੁੰਦਾ।
ਹਾਂ
ਮੈਂ ਤਾਂ ਕਹਿਣਾ ਮਾੜਾ ਜਿਹਾ ਚੱਕ ਲੈ ਲਾ ਹੋਏ ਹੈ, ਇਹਦੇ ਘਟ ਗਿਆ, ਇਹ ਚਾਰਜ ਘਟ ਗਿਆ। ਇਹ ਸਾਰੀ ਰਾਤ ਲੈ ਰਾਤ ਤੂੰ ਦੇਖਿਆ ਜਦੋਂ ਲੱਗਿਆ ਹੋਇਆ ਸੀ, ਨੌ ਵਜੇ ਪਏ ਸੀ ਜਦੋਂ ਇਹ ਲੱਗਾ ਹੋਇਆ
ਨਾ
ਉਹ ਤਾਂ ਅਮਨੇ ਦਾ ਫੋਨ ਆਇਆ ਸੀ।
ਸੀ, ਨੌ ਨੌ ਵਜੇ ਵੇ ਸੀ।
ਇਹ ਉਹ ਤਾਂ ਅਮਨੇ ਦਾ ਫੋਨ ਆਇਆ ਸੀ।
ਰੋਟੀ ਨਹੀਂ ਲਾਈ ਤੂੰ ਮੰਮੀ?
ਨਹੀਂ, ਇਹ ਕਹਿੰਦਾ ਰੋਟੀ ਖਾਣੀ ਨਹੀਂ।
ਖਾ ਲਈ ਨਹੀਂ ਡੈਡੀ ਰੋਟੀ?
ਨਹੀਂ
ਇਹ ਕਹਿੰਦੀ ਕਿ ਨਹੀਂ ਮੂਲੀਆਂ ਖਾਣੀਆਂ ਉੱਥੇ ਜਾ ਕੇ।
ਲੈ ਸ਼ੱਕ ਰੋਟੀ ਨਹੀਂ ਲਾਉਂਦੀ, ਇਹਨੂੰ ਪਤਾ ਹੁੰਦਾ ਜਦੋਂ ਕਿਤੇ ਜਾਣਾ ਵਾ, ਜਦੋਂ ਕਿਤੇ ਸਾਰੇ ਜਾਣਾ ਨਾ, ਫਿਰ ਤਾਂ ਦੂਜੇ ਬੰਦੇ ਤੇ ਝਾਕ ਕਰੂਗੀ।
ਇਹ ਕਹਿੰਦੀ ਕਿ ਨਹੀਂ ਮੂਲੀਆਂ ਖਾਣੀਆਂ ਉੱਥੇ ਜਾ ਕੇ।
ਲੈ ਡੈਡੀ ਵੀ ਬਲੌਗ ਬਣਾਉਣ ਲੱਗ ਗਿਆ ਆਪ ਹੀ।
ਬਣਾ ਕੇ ਕਿ ਨਾ ਲੈ ਆਪਦਾ ਵੀ ਸਵੇਰੇ ਬਣਾਈ ਬੈਠਾ ਸੀ ਪਿਆ, ਆਏ ਮੂੰਹ ਬਿੰਗਾ ਜਿਹਾ ਕਰੀ ਪਿਆ, ਮੈਂ ਸਵੇਰੇ ਦੇਖਿਆ ਸੀ।
ਹੈ ਹਾਂ, ਇਹ ਤਾਂ ਤੈਨੂੰ ਡੈਡੀ ਮੱਝਾਂ ਵਾਲਾ ਚੈਨਲ ਹੀ ਖੋਲ ਦੇਣਾ ਸੀ ਆਪਾਂ, ਤੂੰ ਸਾਰੀ ਜਾਣਕਾਰੀ ਦੇ ਦਿਆ ਕਰਨੀ ਸੀ।
ਗੁੱਡ ਚੱਲ, ਬਸ ਠੀਕ ਆ ਫਿਰ ਕਲਾਸ ਤੇ।
ਹੋਰ
ਬਸ ਇਹਨੂੰ ਚੰਬੜ ਜਾਣਾ ਸਾਜ ਲਈ, ਹੋਰ ਕੋਈ ਕੰਮ ਨਹੀਂ। ਦੂਜੇ ਨੂੰ ਕਹਿਣਾ ਸੌਖਾ ਹੁੰਦਾ। ਹੁਣ ਟੀਵੀ ਤਾਂ ਉਹਨੇ ਬਸ ਬੰਦ ਕਰ ਦਿਆਂ, ਕਰ ਦੇ ਬਸ, ਚੱਕ ਲੈ ਮੋਬਾਈਲ।
ਟੀਵੀ ਫਿਰ ਕੇਬਲ ਪਟਾ ਹੀ ਦਿੰਨੇ ਆ ਐਵੇਂ ਤਿੰਨ ਸੌ ਦੇਣਾ ਉਹਨਾਂ ਨੂੰ, ਫੋਨ ਤੇ ਹੀ ਆ ਜਾਂਦਾ ਸਾਰਾ ਕੁਝ।
ਇਹ ਇਹ ਖਬਰਾਂ ਸੱਚ ਨਹੀਂ ਹੁੰਦੀਆਂ ਪੁੱਤ।
ਲੈ
ਲਾਏਗਾ ਨਹੀਂ, ਇਹ ਖਬਰਾਂ ਸੱਚੀਆਂ ਨਹੀਂ ਹੁੰਦੀਆਂ।
ਕਿਉਂ ਇਹ ਖ- ਸੱਚੀਆਂ ਕਾਹਤੋਂ ਨਹੀਂ ਹੁੰਦੀਆਂ? ਖਬਰਾਂ ਤਾਂ ਉਹੀ ਆਉਣੀਆਂ ਚੈਨਲ ਤੇ।
ਹੂੰ ਹੂੰ
ਸਾਡਾ
ਕੀ ਹੋ ਗਿਆ?
ਹੁਣ ਤੇ ਗੱਡੀ ਦੇ ਹੱਥਾਂ ਮਾਰਦਾ ਨਹੀਂ ਆ।
ਧੋਣ ਵਾਲੀ ਆ।
ਹੂੰ ਧੋਣ ਵਾਲੀ ਆ।
ਮੰਮੀ ਕਿੱਧਰ ਰਹਿ ਗਈ ਹੁਣ?
ਹਾਂਜੀ ਹਾਂ,
ਕੀ ਕਰਨ ਆ?
ਮਰੋ ਚੱਟੋ ਜੀ।
ਲਾ ਯਾਰ ਨੂੰ ਕਿਸੇ ਦੀ ਇਹਦੀ ਪੌਣ ਪੈ ਜਾਣੀ ਅੰਦਰੋਂ ਤਾਂ। ਆਹੋ
ਆਪਾਂ ਤਾਂ ਬਹਿ ਗਏ, ਕੋਈ ਗੱਲ ਨਹੀਂ। ਲਾ ਦੇ, ਉਹੀ ਲਾ ਦੇ।
ਓਏ ਆ ਜਾ ਭੱਜ ਕੇ, ਪੌਣ ਪੈਣ ਵਾਲੀ ਆ। ਕੀ ਭੁੱਲ ਗਈ ਸੀਗੀ?
ਹੁਣ ਪੰਜ ਮਿੰਟ ਖੜਨਾ ਪੈਣਾ।
ਸੂਟ ਐ ਕੱਢ ਕੇ ਰੱਖਤਾ।
ਸੂਟ ਤੇ ਸਾਡੇ ਪਾਉਣ ਪਵਾਤੀ ਆ।
ਹੂੰ, ਫੋਨ ਪਾਤੇ ਮੰਗਣੇ ਤੇ ਜਾਂਦਾ ਸੀ।
ਖੜਨਾ ਪੈਣਾ ਹੁਣ ਪੰਜ ਮਿੰਟਾਂ ਦੇ ਪੂਰੇ ਪੌਣੇ ਹੋ ਗਏ।
ਭਾਵੇਂ ਆ ਭਾਵੇਂ ਪੰਦਰਾਂ ਮਿੰਟ ਖੜ ਜਾ ਜਾ।
ਆ ਲੈ ਇਸਨੇ ਵਿਸਰੇ ਨਹੀਂ ਕਰੀ ਜਾਂਦੀ ਆ, ਕਦੇ ਮਰੂਦ ਭੁੱਲੇ, ਕਦੇ ਕੀ ਭੁੱਲਿਆ ਈ।
ਮੈਂ ਜਾ ਕਹਾਂ।
ਆ, ਪੌਣ ਪਵਾ ਕੇ ਧਰਤੀ।
ਚੱਲ ਚੱਲ ਤੂੰ ਬਾਲੇ ਲਫੇੜੇ ਨਾ ਖਾਲੀ।
ਪੌਣ ਪੈ ਗਈ, ਹਜੇ ਨਹੀਂ ਤੁਰਦੇ।
ਪੈ ਗਈ ਪਾਉਣੀ ਬੈਠਾ ਰਹਿ, ਚੱਲ ਅੰਦਰ ਉਤਰ ਕੇ।
ਹਾਂ,
ਪਾਉਣ ਪੈ ਗਈ, ਇਹਨੂੰ ਮੰਗਣੇ ਤੇ ਜਾਂਦਾ ਸੀ ਇਹ।
ਉਹਨਾਂ ਦੇ ਕਹੀ ਜਾਂਦੇ ਆ ਵੀ ਨਿਕਲਿਆ ਨਿਕਲਿਆ।
ਨਿਕਲਦਾ ਤਾਂ ਤੂੰ ਨਹੀਂ।
ਮੈਂ ਤਾਂ ਤੇ ਅੱਜ ਤੇ ਦਸ ਮਿੰਟ ਹੋ ਗਏ ਮੈਨੂੰ ਤੇ ਡੈਡੀ ਨੂੰ ਗੱਡੀ 'ਚ ਬੈਠੇ ਨੂੰ।
ਹਾਂ, ਤੂੰ ਤਾਂ ਤਿਆਰ, ਤੂੰ ਤਾਂ ਹਾਂ ਬੈਠੇ ਨੂੰ ਹੋ ਗਿਆ ਇਹਨੂੰ।
ਚੱਲ ਦੇਖੀ ਜਾਊ ਹੁਣ ਤਾਂ, ਅਸੀਂ ਤਾਂ ਤੈਨੂੰ ਕਹਿਣਾ ਜੇ ਕੁਛ ਹੋ ਗਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੀ ਹੋ ਗਿਆ?
ਪੌਣ 'ਚ ਕੀ ਹੋ ਜਾਂਦਾ ਹੁੰਦਾ ਉਹ?
ਉਹ ਯਾਰ ਸਭ ਰੱਬ ਜਾਣੇ।
ਸਾਨੂੰ ਤਾਂ ਪਤਾ ਨੀ ਗਾ ਕੀ ਹੋ ਜਾਂਦਾ, ਮੈਨੂੰ ਤਾਂ ਏਡੀ ਹੋ ਗਈ, ਮੈਨੂੰ ਤਾਂ ਪਤਾ ਨਹੀਂ।
ਹੂੰ, ਪਤਾ ਨਹੀਂ, ਉਹੀ ਤਾਂ ਰੋਕ ਦਿੰਨੇ ਆ ਵੀ ਖੜ ਜੋ, ਪੌਣ ਪੈ ਗਈਆਂ, ਐ ਹੋ ਗਿਆ।
ਮੈਂ ਤਾਂ ਕੋਈ ਨਹੀਂ ਕਹਿੰਦੀ ਕਿਸੇ ਨੂੰ ਰੋਕ।
ਤੂੰ ਮੈਨੂੰ ਕਾਹਦੇ ਨਾਲ ਚੱਕ ਲਾ।
ਹਾਂ,
ਤੁਸੀਂ ਲਾ ਕੇ ਨਹੀਂ ਆਉਂਦੇ ਦੰਦ?
ਕੀ ਕਰਨੇ ਜੀ? ਚੱਲ ਚੱਲ
ਲੈ ਫਿਰ ਰੋਟੀ ਕਾਹਦੇ ਨਾਲ ਖਾਓਗੇ ਮੂਲੀਆਂ ਵਾਲੀ ਹੁਣ ਉੱਥੇ?
ਚੱਲ ਕੋਈ ਨਾ, ਖਾ ਲਾਂਗੇ।
ਮੰਮੀ ਤੂੰ ਲਾ ਕੇ ਆਈ ਦੰਦ? ਆਓ ਇਹ ਤਾਂ ਚਮਕਾਈ ਜਾਂਦੀ ਆ ਪਹਿਲਾਂ ਜਿਵੇਂ ਮੈਂਟੋਸ ਦੀ ਮਸ਼ਹੂਰੀ ਦੇਣੀ ਹੁੰਦੀ ਆਇਆ। ਮੈਂ ਤਾਂ ਬਾਹਲੀ ਸਕੀਮ ਬਣਾ ਲੈ, ਤੁਸੀਂ ਤੁਸੀਂ ਭੁੱਲਿਆ ਏ।
ਹੂੰ ਹੋਰ
ਤੁਸੀਂ ਕਰੀ ਜਾਂਦੇ ਮੈਂ ਮੂਲੀ ਵਾਲੀ ਖਾਣੀ ਆ, ਮੂਲੀ ਵਾਲੀ, ਆਪ ਦੰਦ ਹੀ ਭੁੱਲਿਆ ਏ। ਦੰਦ ਨਹੀਂ ਭੁੱਲਦੀ, ਉਹਨੂੰ ਪਤਾ ਮੈਂ ਰੋਟੀ ਖਾਣੀ ਆ, ਆਪ ਲਾਈ ਨਹੀਂ ਅੱਜ।
ਬਹਾਨਾ ਦਾ ਐਡਾ ਬੜਾ ਲਾਉਂਦੇ ਜੋ ਕਿਤੇ ਜਾਣਾ ਫਿਰ ਤਾਂ ਕਹੂ ਉੱਥੇ ਆ ਕੇ ਖਾਵਾਂਗੇ।
ਹਾਂ ਹਾਂ, ਹੁਣ ਹੱਸੀ ਜਾਂਦੀ ਆ ਉਹਦੇ ਮਸਕੜੀਆਂ ਹੀ ਲੈ।
ਤੇ ਹੁਣ ਘਰੇ ਜੇ ਖਾ ਲਾਉਣੀਆਂ ਪੈਣ। ਉਹ ਮਾਂ ਦਾ ਆਟਾ ਵੀ ਨਹੀਂ ਗੁੰਨਿਆ।
ਆ, ਅੱਖਾਂ ਤਾਂ ਐ ਬੰਦ ਕਰੀ ਫਿਰਦੇ ਜਿਵੇਂ ਢੰਡਰੀਆਂ ਵਾਲੇ ਦੀਵਾਨੇ 'ਚ ਬੈਠੀ ਹੁੰਦੀ ਐ।
ਹੂੰ
ਇਹਦਾ ਵੀ ਭਗਤੀ 'ਚ ਲੀਨ ਹੋ ਗਈ
ਕੀ ਹੋ ਗਿਆ?
ਹੈ।
ਕੀ ਹੋ ਗਿਆ ਸਾਨੂੰ?
ਅਸੀਂ ਗੱਲਾਂ ਕਰੀ ਜਾਂਦੇ ਕਿ ਕਦੇ ਅਸੀਂ ਕਿ ਕਦੇ ਦੀਵਾਨਾਂ 'ਚ ਬੈਠੀ ਆ ਢੰਡਰੀਆਂ ਵਾਲਿਆਂ ਦੇ, ਜਿਹੜੀ ਭਗਤੀ 'ਚ ਲੀਨ ਹੋ ਗਈ।
ਫੇਰ ਕਰੀ ਜਾਵੋ।
ਇਹ ਕੂੰ ਪਾਉਣ 'ਚ ਤੋਰਤੀ ਗੱਡੀ।
ਹੈ ਫਿਰ ਉਹੀ ਗੱਲ।
ਨੌ ਵੱਜ ਗਏ।
ਆ ਡੈਡੀ ਬਾਹਲਾ ਡਰਦਾ ਪਾਉਣ ਤੋਂ, ਕੀ ਹੋ ਗਿਆ? ਪਾਉਣ ਆਉਂਦੀ ਤਾਂ ਨਹੀਂ ਡੈਡੀ 'ਚ? ਕੀ ਪੁੱਛਦਾ ਮੈਂ ਤੁਹਾਨੂੰ, ਮੈਂ ਦ- ਜ਼ਿੰ- ਜ਼ਿੰਦਗੀ ਦਾ ਤਜਰਬਾ ਕਦੇ ਤੁਹਾਡੇ 'ਚ ਪਾਉਣ ਆਈ ਆ?
ਨਹੀਂ, ਮੈਨੂੰ ਨਹੀਂ ਪਤਾ ਨਾ।
ਹਾਂ ਮੈਂ ਨਾਲੇ ਕਿਹਾਂ ਤੂੰ ਕਹਿੰਦੀ ਮੇਰੇ ਤੇ ਸੈੱਟ ਡਿੱਗ ਪਈ ਸੀਗੀ।
ਮੈਂ ਫਿਰ ਉਹੀ ਗੱਲ ਇਹਦੀ ਤੇਰੇ ਕਵਰ ਮੈਂ ਚਾਹ ਮੈਂ ਫੜ ਕੇ ਫੋਨ ਉਹਦਾ ਛੱਡ ਦੇਣਾ।
ਇਹੋ ਜਿਹੀਆਂ ਗੱਲਾਂ ਇਹ ਪਹਿਲਾਂ ਬਾਣੀਆਂ।
ਉਹ ਬੱਸ ਜਾਂਦੀ ਆ ਮੰਮੀ, ਬਹਿਣਾ ਬੱਸ 'ਚ?
ਮੈਂ ਕਹਾ ਤੋਂ ਬਹਿਣਾ।
ਬੋਲਦੀ ਤਾਂ ਹੈ ਨਹੀਂ, ਫਿਰ ਭਗਤੀ 'ਚ ਲੀਨ ਹੋਈ ਫਿਰਦੀ ਆ।
ਆਹੋ, ਮੈਂ ਤਾਂ ਪਾਠ ਕਰਦੀ ਆ।
ਮੈਂ ਸਾਨੂੰ ਵੀ ਸੁਣਾ ਦੇ, ਅਸੀਂ ਵੀ ਕਰ ਲਾਂਗੇ।
ਕਰੋ।
ਉੱਚੀ ਉੱਚੀ ਬੋਲ ਕੇ ਜਪੋ ਨਾਮ।
ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ।
ਨਹੀਂ ਐ ਐ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤ
ਡੈਡੀ ਤੂੰ ਵੀ ਬੋਲਦਾ ਲੈ।
ਸਤਨਾਮ ਵਾਹਿਗੁਰੂ,
ਆ ਡੈਡੀ ਦਾ ਸਾਥ ਨਹੀਂ ਦਿੰਦਾ ਆਪਣਾ। ਡੈਡੀ ਬੋਲ ਲੈ।
ਚਲੋ ਚਲੋ, ਮੈਂ ਬੋਲੀ ਜਾਂਦਾ।
ਆ ਡੈਡੀ ਦਾ ਭਗਤੀ ਆਪਣੀ ਹੋਣ ਨਹੀਂ ਦਿੰਦਾ ਲੀਨ।
ਵਾਹਿਗੁਰੂ ਸਤਨਾਮ ਆਡੋਨੇ ਵਾਹਿਗੁਰੂ ਬੋਲੀ ਸਦਾ ਨਾ ਡੋਲੀ ਵਾਹਿਗੁਰੂ
ਵਾਹਿਗੁਰੂ ਲਾ ਤੂੰ ਤਾਂ ਗਾਣੇ ਗਾਉਣ ਲੱਗ ਗਈ ਆ।
ਨਾਮ ਵਾਹਿਗੁਰੂ ਸਤ।
ਹਾਂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਹਦਾ ਝੂਠ ਬੋਲਦਾ?
ਨਾ ਹੋਰ।
ਤੇ ਫਿਰ ਹੁਣ ਰਾਏਕੋਟ ਆਪਾਂ ਪਹੁੰਚਣ ਵਾਲੇ ਆ ਉੱਥੇ ਨੇੜੇ।
ਨੇੜੇ ਕਿੱਥੇ ਆ ਬੇਟੇ?
ਤੇ ਉਹ ਫਿਰ
ਇਹਦਾ ਘੱਟੋ ਘੱਟ ਦਸ ਕਿਲੋਮੀਟਰ ਰਹਿੰਦਾ।
ਕੋਈ ਨਾ ਪਹੁੰਚ ਜਾਂਗੇ। ਨਹੀਂ ਫਿਰ ਤੁਸੀਂ ਵੀ ਫੋਨ ਲਾ ਕੇ ਪੁੱਛਦੇ ਰਹਿਣਾ ਕਿੱਥੇ ਆਏ ਕਿੱਥੇ ਆ ਗਏ, ਫਿਰ ਕਹਿਣਾ ਹੀ ਪੈਂਦਾ ਵੀ ਨੇੜੇ ਆ ਗਏ, ਫਿਰ ਫੋਨ ਘੱਟ ਲਾਉਂਦੇ ਹੋ।
ਨਾ ਆਹੋ ਫਿਰ ਕੋਈ ਗੱਲ ਨਹੀਂ। ਨਹੀਂ, ਫਿਰ ਗੱਲ ਦੇਖੋ ਕਿੱਡੀ ਵੱਡੀ ਗਲਤੀ ਆ ਪੁੱਤ।
ਲੈ ਹੂੰ
ਹੂੰ ਅਸੀਂ ਇੰਤਜ਼ਾਰ ਕਰਦੇ ਰਹਿੰਦੇ ਲੈ ਵੀ ਬਸ ਬਾਹਰ ਖੋਲਣਾ ਹੋਵੇ, ਠਹਿਰ ਜਾਓ।
ਬਹੁਤ
ਨਹੀਂ ਨਹੀਂ, ਫਿਰ ਆਹੋ ਤੇ ਫਿਰ ਕੀ ਹੋਇਆ?
ਬੋਲਣ ਲੱਗ ਗਏ ਨੇ, ਇੰਨੀ ਲੇਟ ਹੋ ਗਏ, ਇੱਥੇ ਹੀ ਫਿਰਦਾ ਹਜੇ, ਉਦੋਂ ਟਾਈਮ ਨਾਲ ਤੁਰ ਪਿਆ ਕਰ, ਆਏ ਜਿਉਂ ਫਲਾਨਾ ਧੌਂਕਾ।
ਜਾਂ ਉਹ ਉਹਦਾ ਫਿਰ ਪੁੱਤ ਹੁੰਦਾ ਹੀ ਆ ਵੀਰੇ।
ਮੈਂ ਘੰਟਾ ਸਾਰਾ ਨਹੀਂ ਲਾ ਦੇਣਾ।
ਹੂੰ
ਨਹੀਂ ਉਹ ਤਾਂ ਤਿਆਰ ਹੋਊ ਅੱਜ ਤਾਂ
ਜਿਹੜਾ ਬੈਟਰ ਜਾਂਦਾ।
ਕੈਨੇਡਾ 'ਚ।
ਹਾਂ।
ਆਹੋ ਉਹ ਤਾਂ ਹੁਣ ਉਹਨਾਂ ਨੇ ਜਿੰਨਾ ਟਾਈਮ ਦਾ ਕੰਮ ਹੋਊਗਾ, ਅਗਲੇ ਦਾ ਪ੍ਰੋਗਰਾਮ ਹੋਊ, ਉਹਨੇ ਟਾਈਮ ਦਾ ਵੀਜ਼ਾ ਦੇਣਾ, ਉਦੋਂ ਵੱਧ ਨਹੀਂ ਦੇਣਾ।
ਹੂੰ
ਹੁਣ ਤੂੰ ਦੇਖ, ਤੂੰ ਆਹ ਦੇ ਏਜੰਟਾਂ ਨੇ ਕੀ ਕੀਤਾ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਆਹ ਕੈਨੇਡਾ ਕਨੂਡਾ ਦੇ ਬੰਦ ਹੋਣ ਲੱਗ ਗਏ, ਆ ਜਿਹੜੇ ਯੂਰਪ ਦੇ ਦੇਸ਼ ਆ ਜਿਵੇਂ ਪੁਰਤਗਾਲ ਆ, ਅੱਗੇ ਤਾਂ ਇਹਦਾ ਬਣ ਜਾਣੇ ਥੋੜੇ ਪੈਸਿਆਂ 'ਚ, ਹੁਣ ਇਹਦਾ ਹੀ ਅਠਾਰਾਂ ਅਠਾਰਾਂ ਉੱਨੀ ਉੱਨੀ ਲੱਖ ਰੁਪਈਆ ਚੱਕਤਾ ਉਹਨਾਂ ਨੇ।
ਨਹੀਂ ਵਧੀਆ ਮੈਂ ਹੂੰ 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 ਹੂੰ
ਉਹਨਾਂ ਨੂੰ ਪਤਾ ਵੀ ਹੁਣ ਮੁਲਕ ਨੇ ਇੱਧਰ ਨੂੰ ਡਿੱਗਣਾ ਯੂਰਪ ਨੂੰ।
ਬਸ ਫਿਰ ਬਸ।
ਹਾਂ ਆ ਦੇਖ ਲਾ, ਆਪ ਨਹੀਂ ਹਜੇ ਤੱਕ ਤਿਆਰ ਹੋਈ ਗਈ, ਆਪਾਂ ਨੂੰ ਉਦੋਂ ਦਾ ਕਹੀ ਜਾਂਦੀ ਆ।
ਨਹੀਂ, ਮੈਂ ਹੋ ਗਈ ਹੋ ਗਈ ਮੇਰੀ ਉਹ ਨਹੀਂ ਲੱਭ ਰਹੀ ਪੈਨਸਲ ਜੀ।
ਇੱਕ ਤਾਂ ਸਬਜ਼ੀ ਵਾਂਗੂ ਆ, ਸਾਰੇ ਬੁਰਸ ਵਰਸ ਜੇ ਖਿਲਾਰ ਕੇ ਬਹਿ ਜਾਂਦੀ ਆ ਉਹਦੀ।
ਬਾਹਲੀਆਂ ਚਿੱਪੂ ਜਿਹੀਆਂ ਕਰਤੀਆਂ ਪਾਪਿਆਂ ਵਾਂਗੂ ਜਿਵੇਂ।
ਟਿੱਪੂ ਕਿੱਥੇ ਕੀਤੀਆਂ ਇਹਨੂੰ ਪਤਾ ਨਹੀਂ ਹੁੰਦਾ, ਐਵੇਂ ਬੋਲਣ ਲੱਗ ਗਏ ਨੇ।
ਲਾਸਟ ਟਾਈਮ ਉਹ ਤੋਂ ਹੀ ਕਰਾਈਆਂ ਸੀ ਉਹੀ ਬੰਦੇ ਤੋਂ।
ਹਾਂ ਉਹ ਹਜੇ ਤਿੰਨ ਚਾਰ ਦਿਨ ਲੱਗਦੇ ਇਹਨਾਂ ਨੂੰ ਸੈੱਟ ਹੋਣ ਨੂੰ। ਇਹਦਾ ਐ ਚੱਕਦੇ ਐਵੇਂ ਰੋਟੀ ਲੈ ਕੇ ਜਾਣੀ ਹੁੰਦੀ ਆਥਣ ਦੀ।
ਇਹ ਜ਼ਿਆਦਾ ਵੱਡਾ ਜ਼ਿਆਦਾ ਵੱਡਾ
ਜੇ ਉਹ ਚੱਕਦੇ ਆ ਫਿਰ ਤਾਂ ਕੋਈ ਦਿੱਕਤ ਨਹੀਂ।
ਨਹੀਂ ਚੱਕ ਲੈਣਾ ਉਹਨੇ ਭੈਣੇ ਦਾ ਚੱਕ।
ਚੱਕ ਲੈਂਦੀ ਆ ਪਰ ਭੈਣੇ ਮੈਨੂੰ ਪਤਾ।
ਇੰਨਾ ਵੱਡਾ ਹੀ।
ਹਾਂ ਭਾਜੀ, ਇਹਨੂੰ ਤੁਸੀਂ ਇਹਦੇ ਬੈਗ 'ਚ ਹੀ ਪਾ ਕੇ ਦਓਗੇ ਜਾਂ ਲਾਈਫ ਸਟਾਈਲ ਵਾਲਿਆਂ ਦਾ ਹੀ ਹੋਊਗਾ?
ਕਿਹੜਾ ਕੈਂਸਲ ਕਰਤਾ?
ਮੈਨੂੰ ਸੋਹਣਾ ਬਹੁਤ ਲੱਗਿਆ ਸੀ ਵੈਸੇ। ਇੱਕ ਭੈਣੇ ਕੋਲੇ ਆ ਵੀ ਕਲਰ ਹੈਗਾ, ਆ ਵੀ ਹੈਗਾ।
ਹੁਣ ਕਿਹੜਾ ਲਿਆ?
ਜੱਸੂ, ਇਹਨਾਂ ਚੋਂ ਕਿਹੜਾ ਸੋਹਣਾ?
ਮੈਨੂੰ ਆਹ ਜ਼ਿਆਦਾ ਸੋਹਣਾ ਲੱਗਿਆ ਉਹਦੇ ਨਾਲੋਂ, ਹਨਾ ਇੰਦਰ?
ਆ
ਆਹ ਸੋਹਣਾ ਹੈ।
ਇਹਦੇ ਇਹਦੇ ਨਾਲ ਤਾਂ ਭੈਣੇ ਕੋਲੇ ਗੈਸ ਦਾ ਮੈਨੂੰ ਲੱਗਦਾ। ਹਾਂ, ਮੈਂ ਦੇਖਿਆ ਸੀ ਗੈਸ ਦਾ।
ਉਹ ਮੈਨੂੰ ਦੇਖ ਲੈਣ ਦੇ ਕੁਛ।
ਲੈ ਪ੍ਰਾਈਸ ਦੇ।
ਪਸੰਦ ਕਰੋ।
ਆ ਲੈ ਲੈ ਸੰਤਰੇ ਦੀ ਫਾੜੀ ਜੀ,
ਮੈਨੂੰ ਆ ਵੀ ਸੋਹਣਾ ਲੱਗਿਆ ਸੀ ਜੱਸੂ, ਕਿਉਂਕਿ ਇਦਾਂ ਦੇ ਭੈਣੇ ਜ਼ਿਆਦਾ ਚੱਕਦੇ ਨੇ ਨਾ।
ਇਹ ਲੈ ਲੈ, ਇਹ ਲੈ ਲੈ, ਇਹ ਲੈ ਲੈ ਫਿਰ ਬਈ ਉਹ ਦੇ ਦੋ।
ਮੈਂ ਤਾਂ ਇਹਦਾ ਹੈਗਾ ਨਾ ਡਸਟ ਬੈਗ,
ਇਹਦੇ ਤਾਂ ਵਿੱਚ ਹੀ ਹੋਊ। ਚੱਲ
ਉਹਦੇ ਲਈ
ਇਸਕਾ ਡਸਟ ਬੈਗ ਹੈ।
ਬਸ,
ਮੈਨੂੰ ਸੋਹਣਾ ਲੱਗਿਆ।
ਕਿੰਨੇ ਦਾ?
ਉਹ ਬਸ ਹੁਣ ਲੈ ਲਾ ਬਸ।
ਬਸ। ਇਹ ਤਾਂ ਤੁਸੀਂ ਘੱਟ ਵੀ ਕਰਨਾ ਹੋਊਗਾ ਤਾਂ ਵੀ ਅਗਲੇ ਨੂੰ ਕਹਿ ਦਿੰਦੀ ਆ
ਸਹੀ ਗੱਲ ਆ।
ਆਹ ਕਰ ਲਓ।
ਬਸ।
ਚਲੋ ਜੀ।
ਅੱਛਾ।
ਤੇ ਇੱਕ ਆ ਬਣਵਾ ਲਿਆ ਸੀ ਪਰਸ।
ਇਹ ਤਾਂ ਐਂ ਲੈ ਲੈ ਜਿਵੇਂ ਦੁੱਧ ਚੁੰਘਦੀ ਹੁੰਦੀ ਆ।
ਨਹੀਂ, ਉਹ ਆ ਸੀ ਉਦਣ ਐਮਬੀਡੀਓ ਲਿਆਏ ਸੀਗੇ ਆਉਂਦੇ ਹੋਏ।
ਇਹ ਤਾਂ ਤਾਰੇ ਨੇ ਖਾਣੇ ਆ।
ਨਹੀਂ, ਭੈਣੇ ਨੂੰ ਪਹਿਲਾਂ ਘੜੀ ਵੀ ਦੇਖੀ ਸੀ, ਫਿਰ ਇੰਦਰ ਕਹਿੰਦੇ, ਮੈਂ ਕਿਹਾ ਪਰਸਾਂ ਦਾ ਭੈਣੇ ਨੂੰ ਸ਼ੌਂਕ ਆ ਜ਼ਿਆਦਾ।
ਇਹਨੂੰ ਆਉਣ ਤਾਂ ਲੱਗੀ ਨਹੀਂ ਹਜੇ ਗੱਡੀ, ਤਿੰਨ ਦਿਨ ਹੋ ਗਏ।
ਇੰਨੀ ਛੇਤੀ ਗੱਡੀ ਆਉਣ ਲੱਗ ਜੂਗੀ।
ਹੌਲੀ ਹੌਲੀ ਆਉਣ ਲੱਗੂ।
ਕੀ?
ਆਪਾਂ ਇਹਦੀ ਘਰ ਵਾਲੀ ਨੂੰ ਮਿਲ ਕੇ ਆਏ ਆ ਨਾ ਅੱਜ।
ਹਾਂ, ਉਹ ਤਾਂ ਬਾਲੀ ਸੋਹਣੀ ਆ ਉਹ ਤੇਰੇ ਘਰ ਵਾਲੀ ਤਾਂ।
ਮੈਂ ਮਾਮੀ ਨੂੰ ਭਾਈ ਸੀ।
ਤੈਨੂੰ ਸੋਹਣੀ ਲੱਗਦੀ ਆ ਉਹ
ਉਹਦੇ ਤਾਂ ਟੀਕਾ ਲਾਇਆ ਸੀਗਾ ਅੱਜ।
ਘਰ ਵਾਲੀ ਦੇ?
ਤੂੰ ਗੱਲ ਕੀਤੀ ਸੀ, ਉਹ ਕਹਿੰਦੀ ਮੈਂ ਤਾਰੇ ਲਈ ਚਾਕਲੇਟ ਭੇਜਣਾ ਵਾ।
ਓਏ ਅੱਜ ਕੀ
ਆ ਸੰਦਾ ਹੀ ਆ।
ਮੈਂ ਠੰਡਾ ਵਾਂ।
ਤਾਰੇ, ਅੱਜ ਕੀ ਆ ਮੰਮਾ ਦਾ?
Happy birthday.
ਚਿੱਚੀ happy birthday, happy birthday ਤਾੜੇ ਤਾੜੇ ਦੀ ਮੰਮਾ ਦਾ ਹੈਪੀ ਬਰਥਡੇ ਅੱਜ। ਅੱਜ ਤਾੜੇ ਦੀ ਮੰਮਾ ਦਾ ਹੈਪੀ ਬਰਥਡੇ ਆ ਭਾਈ।
ਸੁੱਤਾ ਪਿਆ ਉੱਠਾ ਕਰਕੇ ਨਾ ਹਜੇ।
ਮਾਮਾ।
ਹੂੰ ਆ ਮਾਮੀ ਜੀ ਤੈਨੂੰ ਵੱਧ ਨਹੀਂ ਤੰਗ ਕਰਦੀ ਹੁਣ, ਹਨਾ?
ਮਾਮਾ ਚਲੋ ਫਿਰ। ਨਹੀਂ ਨਹੀਂ,
ਉਹ ਜੂਆਂ ਹਟ ਗਈਆਂ ਕਿ ਹੈਗੀਆਂ?
ਹਟ ਗਿਆ।
ਹਟ ਗਈਆਂ ਮਾਮਾ, ਐਵੇਂ ਜੂਆ ਜੂਆ ਕਰੀ ਜਾਂਦਾ।
ਹਟ ਗਈਆਂ, ਬਸ ਫੇਰ ਠੀਕ ਆ। ਹੁਣ ਅਸੀਂ ਚੱਲੇ ਆ ਤਾੜੇ ਦੀ ਮੰਮਾ ਦਾ ਕੇਕ ਲੈਣ। ਚਲੋ ਜੀ, ਹੀਰੋ ਬੇਕਰੀ ਵਾਲਿਆਂ ਦੇ ਹੁਣ ਆਪਾਂ ਚੱਕਾਂਗੇ ਕੇਕ ਭੈਣੇ ਦਾ। ਆ ਜਾਓ। ਹੂੰ ਕਿੱਧਰ ਨੂੰ? ਕੀ ਇਹ ਆਪਾਂ ਕੇਕ ਹੀ ਲੈ ਆ ਲੈ, ਆਹ ਦੇ ਬਣਿਆ ਪਿਆ ਕੇਕ ਤਾਂ ਓਏ। ਆ ਲੈ ਮੰਮਾ ਲੈ ਕੇਕ ਬਣਿਆ ਪਿਆ।
ਹਜੇ ਮੈਨੂੰ ਦਿਖਾ ਸਕਦੇ ਹੋ ਮੈਂ?
ਆਹ ਦੇ ਅਸੀਂ ਤਾਂ ਦੇਖ ਲਿਆ,
ਅੱਛਾ, ਮੈਂ ਤਾਂ ਉੱਧਰ ਲੱਭੀ ਹੁੰਦੀ ਹਾਂ।
ਅਸੀਂ ਤਾਂ ਦੇਖ ਲਿਆ ਕੇਕ।
ਓਕੇ, ਮੈਨੂੰ ਹਾਂ ਹੈ ਤਾਂ ਇਹੀ ਹੈ, ਮਾੜਾ ਮੈਨੂੰ ਦਿਓ ਪੈਨ ਵਗੈਰਾ ਦਿਓ।
ਇਹੀ ਆ, ਕੱਢ ਕੇ ਦਿਖਾ ਦਿਓ ਜੀ।
ਮੰਮੀ, ਮੈਨੂੰ ਉਹ ਲਾਇਆ।
ਆਪਾਂ ਲੈਣੇ ਆ, ਲੈਣੇ ਆ।
ਉਹ ਲਵਾਂਗੇ ਬਾਅਦ ਚ ਲਵਾਂਗੇ। ਚਲੋ
ਤੇ ਉਹ ਸੈਸ਼ੇ ਨਾ ਜਿਹੜਾ ਮੈਂ ਰਾਤ ਫੋਟੋ ਭੇਜੀ ਸੀ, ਉਹੀ ਲਗਵਾਉਣਾ। ਹਾਂ, ਦੋਨਾਂ ਫੁੱਲਾਂ ਦੇ ਨਾ ਸੈਂਟਰ 'ਚ ਆ ਇੱਥੇ ਕਿ ਲਗਾ ਦਿਓ।
ऐसे नाम लिखेगा, ऐसे ये लगा दो ना, ऐसे नीचे नीचे से वो वो तो तोड़
ਪਤਾ ਕੀ ਕਰੋ, ਜਿਹੜੀ ਇਹਦੀ ਡੰਡੀ ਆ ਉਹ ਥੋੜੀ ਜਿਹੀ ਕੱਟ ਦਿਓ, ਕੱਟ ਕੇ ਲਗਾ ਦਿਓ, ਫਿਰ ਨਾ ਉਹ ਸਹੀ ਨਹੀਂ ਲੱਗਣਾਗਾ। ਉਹ ਕੱਲ ਵਾਲਾ ਸੈਸ਼ੇ ਵੀ ਸੋਹਣਾ ਸੀ, ਜਿਹੜੀ ਮੈਂ ਫੋਟੋ ਨਹੀਂ ਤੁਹਾਨੂੰ ਭੇਜੀ ਸੀ।
ਨਹੀਂ ਆ, ਨਹੀਂ ਦੂਜੀ।
ਆਹਾ, ਇਹ ਵੀ ਉਹੋ ਜਿਹੀ ਆ।
ਹਾਂ।
ਨਹੀਂ, ਸਾਈਡ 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 ਕਰਾਊਨ ਦੇਖਦੀ ਸੀ ਮੈਂ।
ਕੀ ਆ
ਨਹੀਂ ਭਾਜੀ, ਇਹ ਬਹੁਤ ਛੋਟਾ
ਸਿਰ ਤੇ ਇਹ ਨਹੀਂ ਆਉਣਾ ਉਹਦੇ, ਇਹਦਾ ਜਵਾਕਾਂ ਵਾਲਾ।
ਛੋਟਾ ਨਾ ਇਹ ਬਹੁਤ।
ਇੱਕ ਮਾਮੀ ਵਾਸਤੇ ਵੀ ਲੈ ਕੇ ਆਇਆ।
ਨਹੀਂ ਦਿਖਾ- ਮੇਰੇ ਵਾਸਤੇ ਵੀ ਲੈ ਕੇ ਆਇਆ।
ਆ, ਨਹੀਂ, ਮੈਂ ਲੈ ਕੇ ਆ।
ਮੈਨੂੰ ਤਾਂ ਪੁੱਛਿਆ ਨਹੀਂ ਗਿਆ ਜਿਹਨੇ ਦਵਾਈ ਆ ਤੈਨੂੰ। ਮਾਮੀ ਦਾ ਬੜਾ ਤੈਨੂੰ ਹੇਜ ਆਉਂਦਾ ਓਏ, ਮਾਮੀ ਦਾ ਬੜਾ ਹੇਜ ਆਉਂਦਾ।
ਆ ਲੈ ਛੁੱਟੀ ਆ।
ਨਹੀਂ, thank you, ਮਾਮੀ ਨੂੰ ਲੈ ਦੇ ਬਸ।
ਮੈਂ ਨਹੀਂ ਖਾਣੀ, ਮੈਂ ਖਾਣੀ ਨਹੀਂ।
ਵਾਹ ਵਾਹਿਗੁਰੂ। ਤਾੜਿਆ ਕੇਕ ਤਾਂ ਆ ਵੀ ਸੋਹਣੇ ਸੀ ਓਏ।
ਹਾਂ, ਤਾਈ ਆ।
ਨਹੀਂ, ਕੇਕ ਤਾਂ ਸੋਹਣਾ,
ਭਾਜੀ, ਮੈਂ ਤੁਹਾਨੂੰ ਉਹ ਵੀ ਕਿਹਾ ਸੀ ਐਡ ਕਰਨ ਨੂੰ ਪਰਲਸ ਵੀ, ਉਹ ਜਿਹੜੇ ਆਪਾਂ ਬਲੂ ਵਾਲੇ ਕੇਕ ਤੇ ਨਹੀਂ ਦੇਖੇ ਸੀਗੇ, ਵਾਈਟ ਤੇ ਗ੍ਰੇ, ਇੱਕ ਦੋ ਕਰ ਦਿਓ ਪਲੀਜ਼ ਇੱਥੇ ਐਡ ਉਹ।
ਟਾਈਮ ਲੱਗ ਜਾਣਾ ਹੁਣ।
ਨਹੀਂ, ਉਹ ਮੈਂ ਕਿਹਾ ਸੀ ਕੱਲ ਇਹਨਾਂ ਨੂੰ ਦੁਬਾਰਾ ਕਾਲ ਕਰਕੇ ਕੀਤੀ ਸੀਗੀ, ਆਹ ਪਰਲ ਜੇ ਐਡ ਕਰਾਉਣੇ ਸੀ।
ਆ ਆ ਯੂਰੀਆ ਜਿਹਾ ਲਵਾਉਣਾ ਸੀ ਉੱਤੇ।
ਇਹ ਸੋਹਣੇ ਲੱਗਦੇ ਆ। ਓਕੇ ਭਾਜੀ, ਕਰ ਦਿਓ ਪੈਕ।
ਹਟ ਜਾ, ਆਪਣਾ ਸਮਾਨ ਵੀ ਮਿਲ ਗਿਆ ਇਹਨਾਂ ਦੇ ਨਾਲ ਹੀ।
ਠੀਕ ਆ।
ਬਸ ਚਲਿਏ, ਚਲੋ ਓਕੇ ਬਾਈ ਜੀ।
ਤਾਰੇ ਚਲੋ ਚੱਲੀਏ।
ਚਲੋ ਜੀ ਸਰ। ਅਰਿਆ ਮਾਮੀ ਦੀ ਡਰਾਈਵਿੰਗ ਦੇਖਣੀ ਆ ਹੈ? ਉਹ ਤਿੱਥ ਦਾ ਤਾਰਾ ਹੀ ਡਰੀ ਜਾਂਦਾ ਵਾ।
ਕੀ ਕਹਿੰਦਾ?
ਮੈਂ ਕਿਹਾ ਮਾਮੀ ਦੀ ਡਰਾਈਵਰਿੰਗ ਦੇਖਣੀ ਆ, ਮਾਮੀ ਦੀ ਹੱਸਣ ਲੱਗ ਗਿਆ। ਉਹਨੂੰ ਪਤਾ ਵੀ ਕੰਮ ਕਰ ਦੇਣਾ ਇਹਨੇ।
ਤਾਰੇ
ਤਾਰਾ ਕਹਿੰਦਾ, ਤਾਰਾ ਕਹਿੰਦਾ ਮੰਮੀ ਲੈ।
ਤਾਰੇ ਹੱਥ ਪਾ ਕੇ ਰੱਖੀ ਚੰਗਾ। ਹੁਣ ਦੇਖਦੇ ਆ, ਹਜੇ ਜਨਮ ਦਿਨ ਮਨਾਉਣਾ ਹੋਰ ਨਾ ਪਹਿਲਾਂ ਹੀ। ਉਹ ਹੌਲੀ ਭਾਈ ਇੱਧਰ ਨੂੰ ਰੱਖ,
ਯਾਰ ਨਹੀਂ ਭਜਾਉਂਦੀ, ਛੱਡੋ ਵੀ ਐਵੇਂ।
ਚੱਲ
ਆਏ ਤਾਂ ਮੈਨੂੰ ਉਹਨੇ ਸਿਖਾਈ ਆ ਪੂਰੀ।
ਹੌਲੀ ਰੱਖ ਗੱਡੀ, ਚੱਲ ਪਾ ਦੂਜਾ ਗੇਅਰ। ਤਾਰਿਆ ਤੈਨੂੰ ਡਰ ਜਿਹਾ ਲੱਗਦਾ?
ਨਹੀਂ।
ਤੇ ਹੁੰਦੀ ਐ ਹੌਲੀ ਹੌਲੀ ਸਾਹਮਣੇ ਹੌਲੀ, ਤੂੰ ਬਾਹਲੀ ਭਜਾਉਣ ਦੀ ਕਰਦੀ ਐ ਯਾਰ ਪਹਿਲਾਂ ਹੀ।
ਮੈਂ ਕਿਹਾ
ਇੱਧਰ ਰੱਖ ਹੌਲੀ ਹੌਲੀ ਹੌਲੀ।
ਤੈਨੂੰ ਮੇਰੀ ਡਰਾਈਵਰੀ ਤੇ ਯਕੀਨ?
ਜਮਾ ਹੀ ਨਹੀਂ ਯਕੀਨ ਮੈਨੂੰ ਤੇਰੀ ਡਰਾਈਵਰੀ ਤੇ ਇੱਕ ਪਰਸੈਂਟ ਵੀ। ਆ ਰੇਤਾ ਜਿਹਾ ਆਉਂਦਾ ਓਏ ਉਹ
ਮੈਨੂੰ ਪਤਾ, ਉਹ ਮੈਨੂੰ ਪਤਾ, ਦੱਸ
ਲਾ ਉੱਤੇ ਚਾੜਦਾ ਰੇਤੇ ਦੇ ਤਾਂ।
ਫਿਰ ਅਜੇ ਮੈਨੂੰ ਦੱਸ ਦਿਨ ਹੀ, ਦਸ ਦਿਨ ਵੀ ਨਹੀਂ ਹੋਏ ਸੀ।
ਹੌਲੀ ਹੌਲੀ ਚੱਲ ਫਿਰ, ਹੌਲੀ ਚੱਲ, ਮੈਨੂੰ ਤਾਂ ਡਰ ਜਿਹਾ ਬਹੁਤ ਲੱਗਦਾ।
ਕੁਛ ਨਹੀਂ ਹੁੰਦਾ, ਯਕੀਨ ਮੰਨੋ।
ਇੱਧਰ ਨੂੰ ਰੱਖ, ਇੱਧਰ ਨੂੰ ਰੱਖ, ਇੱਧਰ ਨੂੰ ਮੇਰੇ ਕੰਨੀ। ਗੇਅਰ ਵੀ ਪਾ ਲਓ ਜੀ ਤੀਜਾ, ਪੰਜ ਗੇਅਰ ਦਿੱਤੇ ਆ।
ਕੋਈ ਨਾ, ਬਸ ਹੌਲੀ ਉੱਥੇ ਮੈਂ ਫੜਾ ਦੇਣੀ ਇਹਨੂੰ।
ਉਹ ਨਹੀਂ ਤੂੰ ਲੈ ਕੇ ਜਾਣੀ ਆ ਕਲੋਨੀ ਦੇ ਵਿੱਚ। ਹਾਂ ਵੈਰੀ ਨਾਈਸ, ਹੌਲੀ ਚੱਲੋ। ਤਾਰੇ ਸੋਹਣੀ ਚਲਾਉਂਦੀ ਆ ਗੱਡੀ ਹੈ। ਹੌਲੀ ਹੌਲੀ ਟ੍ਰੇਨਡ ਕਰਦਾ ਮਾਮੀ ਨੂੰ ਆਪਾਂ।
ਇਹ ਮੈਨੂੰ ਜਿੱਦਣ ਮੈਂ ਆਈ ਪਿਛਲੀ ਵਾਰ ਕਹਿੰਦਾ ਮਾਮੀ ਤੂੰ ਗੱਡੀ ਸਿੱਖ।
ਹੌਲੀ ਹੌਲੀ ਚਰਸਤਾ ਆ ਗਿਆ, ਇੱਥੋਂ ਕੀ ਕਰਨਾ ਵਾ?
ਮੈਨੂੰ ਇੱਥੋਂ ਆਪਾਂ
ਓਏ ਨਹੀਂ ਚੱਲ ਇੱਥੋਂ ਆਪਾਂ ਨਹੀਂ ਕ੍ਰੋਸ ਤਾਂ ਕਰਦਾ, ਚਰਸਤੇ 'ਚ ਰੋਕ ਕੇ ਗੱਡੀ ਲੰਘਾਈ ਦੀ ਹੁੰਦੀ ਆ ਦੇਖ ਕੇ।
ਮੈਂ ਕਰਤਾ ਨਾ ਕ੍ਰੋਸ। ਮੈਂ
ਹੁਣ ਇੱਥੇ ਕਲੋਨੀ 'ਚ ਰੁਕਣਾ ਕੀ ਕਰੇਂਗੀ?
ਤੁਸੀਂ ਕਿਹਾ ਸੀ ਨਿਊਟਰਲ ਕਰਨਾ, ਫਿਰ ਇਹਨੂੰ ਆਪਾਂ ਕਲੱਚ ਦੱਬ ਕੇ ਹੌਲੀ ਹੌਲੀ ਬ੍ਰੇਕ ਦੱਬਾਂਗੇ।
ਹਾਂ ਪਹਿਲਾਂ ਹੁਣ ਹੌਲੀ ਹੌਲੀ ਬ੍ਰੇਕ ਦੱਬ। ਹਾਂ ਹੁਣ ਚਾੜ ਕੇ ਮੋੜ ਉਤੋਂ ਦੀ। ਗੇਅਰ ਕੋਈ ਗੇਅਰ ਕੌਣ ਪਾਊਗਾ ਕਿ ਨਿਊਟਰਲ 'ਚ ਤੁਰ ਪੂਗੀ ਇਹ? Very good, very good. ਕਰਤੀ ਬੰਦ,
ਯਾਰ ਪਲੀਜ਼ ਬੰਦ ਕਰੋ,
ਕਰਤੀ ਬੰਦ ਤਾਰਿਆ, ਦੇਖਿਆ ਬਾਹਲੀ ਤਗੜੀ ਡਰਾਈਵਿੰਗ ਆ ਤੇਰੀ ਮਾਮੀ ਦੀ।
ਚਲਾ ਲਈ।
ਇਹ ਫੇਰ ਬੰਦ ਕਰ, ਹੌਲੀ ਹੌਲੀ ਇੱਧਰ ਨੂੰ। ਓਏ ਕਰ ਦੇਣਾ ਸੀ ਨਾ ਕੰਮ।
ਤੂੰ ਹੀ ਚਲਾਓ, ਮੈਂ ਇੱਧਰ ਆਉਂਦੀ ਆ।
ਜਾ ਪਰੇ ਯਾਰ, ਕੋਈ ਨਾ।
ਯਾਰ ਪਲੀਜ਼ ਮੈਂ ਨਹੀਂ ਚਲਾਉਣੀ।
ਉਹ ਐ ਕਰ, ਨਰਵਸ ਨਾ ਹੋ ਤੂੰ, ਸਟਾਰਟ ਕਰ, ਸਟਾਰਟ ਕਰ ਹੌਲੀ, ਕਿਤੇ ਨੇ ਮਗਰ ਨੂੰ ਜਾਣ ਦੇ, ਜਾਂ ਇੱਧਰ ਨੂੰ ਕਰ ਲਾ।
ਕਲੋਨੀ ਚ ਭਾਈ ਬੋਲੋ ਅੰਦਰ ਗੱਡੀ
ਕੋਈ ਗੱਲ ਨਹੀਂ ਭਾਈ, ਕੋਈ ਨਹੀਂ, ਇਹਨੂੰ ਲੰਘ ਲੈਣ ਦੇ, ਇਹਨੂੰ ਲੰਘ ਲੈਣ ਦੇ, ਬੈਕ ਕਰ ਗੱਡੀ।
ਨਹੀਂ ਅੰਦਰ ਮੈਥੋਂ, ਮੈਂ ਨਹੀਂ ਬੈਕ ਕਰਨੀ ਯਾਰ।
ਤਾਰਿਆ ਕਿਉਂ ਹੋਰ ਦੇਣੀ ਆ ਮਾਮੀ ਨੂੰ? ਇੱਥੇ ਮਾਰਨੀ ਸੀ ਵਿੱਚ।
ਕਹਿੰਦਾ ਤੁਸੀਂ ਮੈਨੂੰ ਇੱਕ ਬ੍ਰੇਕ ਮਾਰ, ਮੈਂ ਉੱਥੇ ਕਨਫਿਊਜ਼ ਹੋ ਗਈ।
ਇਹ ਤਾਂ ਮੁੜਕ ਹੀ ਵਾਲਾ ਆ ਗਿਆ ਤਾਰੇ ਮਾਮੀ ਨੂੰ, ਜਿਵੇਂ ਨਹਾ ਕੇ ਆਈ ਹੁੰਦੀ ਆ। ਓਏ ਹੈ ਤਾਰਿਆ, ਪਾਣੀ ਪਿਆ? ਹਾਂ ਪਾਣੀ ਜੂਸ ਪਿਆ ਮਾਮੀ ਨੂੰ, ਜੂਸ ਪਿਆ।
ਨਹੀਂ ਮੈਂ ਨਹੀਂ ਪੀਣਾ।
ਮੰਮੀ ਆਵੇ ਅੱਜ।
ਹੈ ਕੀ ਆ ਤਾਰੇ?
ਆ ਕਰਤੀ ਸੀ ਮਾਮੀ ਨੇ ਇੱਧਰ ਗੇਟ ਕਰਨੀ ਨੂੰ, ਗੇਟ ਕਰਨੀ ਨੂੰ ਕਰਤੀ ਸੀ।
ਤਾਰੇ ਮੈਂ ਗੱਡੀ ਉਹ ਬ- ਬ- ਯਾਰ ਵੱਜ-
ਉਹ ਵੀ ਵਿਚਾਰਾ ਭੱਜ ਕੇ ਆ ਗਿਆ, ਉਹਨੇ ਕਹਿੰਦਾ ਲੈ ਵੀ ਗਿਆ ਗੇਟ ਜਿਹਾ। ਨਹੀਂ ਨਹੀਂ ਲੈ ਕੇ ਤਾਂ ਵਧੀਆ ਚਲਾਈ ਵਧੀਆ ਸੀਗਾ। ਇੱਥੇ ਕਿ ਤੂੰ ਨਰਵਸ ਹੋ ਗਈ, ਹੱਫੜ ਗਈ। ਕੋਈ ਨਾ ਸਿੱਖ ਜਗੇ, ਤਾਂ ਤਿੰਨ ਦਿਨ ਹੋਏ ਆ, ਫਿਰ ਵੀ ਤਿੰਨਾਂ ਦਿਨਾਂ ਚ ਤੂੰ ਇੱਕ ਵਾਰੀ ਬੰਦ ਹੋਈ ਆ ਤੇਥੋਂ ਇੱਥੇ ਇੱਥੇ ਆ ਕੇ ਜਦੋਂ ਗੱਡੀ
ਨਹੀਂ ਬੰਦ ਤਾਂ ਨਹੀਂ ਹੁੰਦੀ ਮੈਥੋਂ ਯਾਰ। ਮੈਂ ਕੇਕ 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 ਸ਼ੁਕਰ ਆ। ਹਾਏ ਮੈਂ ਕਿਤੇ ਉਹ ਵੀ ਗਿਆ ਜਦੋਂ ਬ੍ਰੇਕ ਮਾਰੀ। ਮੈਂ ਮੇਰੀ ਗੱਲ ਸੁਣੋ, ਮੈਂ ਇੱਕ ਚੀਜ਼ ਕਨਫਿਊਜ਼ ਹੋ ਗਈ।
ਲੈ ਬਰਫ ਆ। ਹਾਂ ਦੱਸ।
ਮੈਂ ਜਦੋਂ ਗੱਡੀ ਵੱਜਣੀ ਸੀ ਹੁਣ ਮੈਂ ਕਲੱਚ ਦੱਬ ਕੇ ਨਾਲ ਹੀ ਬ੍ਰੇਕ ਮਾਰ ਕੇ ਨਿਊਟਰਲ ਕਰਤੀ, ਏਦਾਂ ਹੀ ਕਰਨਾ ਸੀ।
ਹਾਂ ਤੂੰ ਕਰਨਾ ਸੀਗਾ ਹਾਂ ਕਲੱਚ ਬ੍ਰੇਕ ਨੱਪ ਤੇ ਹਾਂ ਪਹਿਲਾਂ ਨਿਊਟਰਲ ਗੱਡੀ ਤਾਂ ਤੂੰ ਸਹੀ ਕੀਤੀ ਸੀਗੀ, ਬਸ ਤੈਨੂੰ ਉਹ ਹੋ ਗਈ, ਨਰਵਸ ਹੋ ਗਈ।
ਕੱਟ ਨਹੀਂ ਹੋਇਆ। ਪਤਾ ਕੀ ਹੈ, ਕਲੋਨੀ 'ਚ ਜਗ੍ਹਾ ਘੱਟ ਆ ਯਾਰ ਕੱਟਣ ਨੂੰ, ਹਜੇ ਮੈਂ ਇੰਨੀ ਐਕਸਪਰਟ ਨਹੀਂ।
ਨਹੀਂ ਤੈਨੂੰ ਹਜੇ ਹਾਂ ਕੀ
ਤਿੰਨ ਦਾ ਮਾਮਾ ਲੈ ਕੇ ਆਇਆ।
ਤੇ ਆਹੇ ਆਏ ਆ ਦੇਖ, ਲੈ ਕੇ ਜਾਣੇ ਲੈ ਦੋ ਸੂਟ ਆ ਬਸ।
ਮਾਮਾ ਸੂਟ ਕਿੰਨੇ ਨੇ?
ਦੋ ਤਾਂ ਇਹ ਹੋ ਗਏ ਤੇ ਤਿੰਨ ਪਹਿਲਾਂ ਲੈ ਕੇ ਗਈਆਂ,
ਹਾਂ
ਪੰਜ ਹੋ ਗਏ।
ਪੰਜ ਹੋ ਗਏ ਤੇ ਦੋ ਘਰੇ ਪਏ, ਸੱਤ ਹੋ ਗਏ।
ਹਾਂ
ਹਾਂ, ਹਜੇ ਤੂੰ ਕਹਿੰਦੀ ਮੈਂ ਹਜੇ ਤੂੰ ਕਹਿੰਦੀ ਮੈਂ ਤਿੰਨ ਹੀ ਸੂਟ ਲੈ ਕੇ ਜਾਣੇ।
ਹਾਂ, ਹਜੇ ਕਹਿੰਦੇ ਮੈਂ ਦੋ ਹੀ ਲੈ ਕੇ ਜਾਣੇ ਆ।
ਅੱਛਾ, ਇਹ ਹੁਣ ਸਵਾਈ ਸੀ ਜਿਹੜੇ ਹੁਣੇ?
ਹਾਂ ਦਿੱਤੇ ਵੀ ਆ ਇਹ ਸਮਾਉਣੇ,
ਓਕੇ, ਬਣ ਗਏ।
ਹਾਂ ਲੱਕੇ, ਹਾਂ
ਬਣ ਗਏ, ਬਣੇ ਪਏ ਆ।
ਪੰਜ ਲਾਵਾਂ।
ਪੰਜਾਂ ਸਾਲਾਂ ਦੀ ਵੀ ਹੈ ਜੀ।
ਤਾੜਾ ਕਿਹਦਾ ਬਰਥਡੇ ਹੈਗਾ?
ਉਹ ਸੱਚ, ਉਹ ਹੈਂਪਰ ਉਹ ਤਾਂ ਰਹਿ ਗਿਆ ਮੇਰਾ ਇੱਕ ਮਿੰਟ।
ਲੈ ਤੇ ਕਿਹਦਾ ਬਰਥਡੇ ਆ?
ਇੰਦਰਾ, ਇਹਨੂੰ ਮਾੜਾ ਜਿਹਾ ਇਹਨੂੰ ਕਰ ਵੀਰੇ, ਫਿਰ ਸਾਰੇ ਖੜ ਜਾਣਗੇ ਇੱਧਰ।
ਮੰਮਾ। ਉਹ ਤੇ ਫਿਰ ਖਾ ਲੀਆਂ ਜਾਵੇ।
ਪੀਤੇ ਤੂੰ ਆ ਜਾ, ਚਲੋ ਚਲੋ, ਕੋਈ ਨਾ।
ਉਹ ਕਿੱਥੇ ਗਿਆ ਤੇ ਨਾਈਫ?
ਅੰਜਲੀ, ਅੰਜਲੀ ਨੂੰ ਕਹਦੇ, ਅੰਜਲੀ ਬਣਾ ਦਿੰਦੀ ਆ।
ਇੰਦਰ ਤੇ
ਚੱਲ
Happy birthday to you. Happy birthday to.
ਇੱਕ ਜਗਦੀ ਰਹਿਣ ਦੇ।
ਓ ਇੱਕ ਰਹਿੰਦੇ, ਉਹ ਕੋਈ ਨਾ, ਇੱਕ ਰਹਿੰਦੇ।
ਇਹ ਬੁਝੀ ਬਣੀ you.
Anjali, ਤਾਰੇ ਨੂੰ ਲੈ ਕੇ ਆਈ।
ਐਂ ਕਰੋ, ਆ ਹੁਣ ਇਹਦੇ ਵਿੱਚ ਕੱਢ ਲਿਓ।
ਡੈਡੀ ਆ ਜਾਓ ਉਰਾਂ, ਇੱਥੇ ਆ ਜਾਓ।
ਇੱਕ ਮਿੰਟ।
ਆਪਾਂ ਨਾ ਇੱਕ ਇੱਕ ਪੀਸ ਕੱਟ ਕੇ ਉਹਦੇ
ਕੱਟ ਕੇ ਪੀਸ
ਸਲਾਈਸ
ਚ ਪਾ ਦਿੰਦੇ ਆ। ਆ ਲਓ ਵੀਰੇ।
ਇਹ ਹਾਂ ਚੱਕ ਆ ਭਾਜੀ, ਆ ਕਰੋ ਇਧਰੋਂ ਥੋੜਾ ਜਿਹਾ ਇਧਰ ਕੇਕ ਕੇਕ ਕਟਿੰਗ ਹੋ ਰਹੀ ਆ ਜੀ। ਹਾਂ,
ਨੂੰ ਤਾਂ ਦੇਣਾ ਨਹੀਂ।
ਕੋਈ ਨਾ, ਹਿਸਾਬ ਦਾ।
ਇਹ ਆ ਤਾਂ ਬਾਅਦ ਚ ਕਰ ਲਿਓ,
ਓਏ ਉਹ ਮਨਾ ਆ ਇਧਰ, ਆ ਇਧਰ ਹੈਪੀ।
ਹੈਲੋ, ਹੈਪੀ ਬਰਥਡੇ ਕਹਿੰਦਾ ਬਈ।
Thank you ਪੁੱਤੀ, thank you. ਹਾਂ ਪੁੱਤੀ, thank you ਡਾਡਾ।
ਚਾਕਲੇਟਾਂ ਦੇ ਹੋ ਗਿਆ।
ਹਾਂ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਆਇਆ।
ਚਲੋ ਜੀ।
ਚਲੋ।
ਆ ਨੱਕ ਕਿੰਨਾ ਸੋਹਣਾ ਲੱਗਦਾ।
ਹਾਂ, ਨੱਕ।
ਬੰਦ।
ਖੁੱਡੇ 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 ਖੁੱਡੇ, ਚੱਲ ਗਏ।
ਹਾਂ,
ਯਾਰ ਜਗ੍ਹਾ
ਕਰ ਲੋ, ਕਰ ਲੋ ਲੋ।
ਤਾਰਾ ਮਾਮੇ ਨਾਲ ਜਾਣਾ, ਮੈਂ ਮਾਮੇ ਨਾਲ ਜਾਣਾ।
ਕਹਿੰਦਾ ਮਾਮੇ ਨੇ ਜਾਣਾ।
ਹਾਂ, ਤਾਂ ਹੀ।